ਸਾਰੇ ਸਾਥੀਆਂ ਸਮੇਤ ਗੁਰਸੇਵਕ, ਤੈਨੂੰ ਢੇਰ ਸਾਰੀਆਂ ਮੁਬਾਰਕਾਂ ਮਿੱਤਰਾ। ਕਬੱਡੀ ਕੋਚ ਵਿਕਰਮਜੀਤ ਸਿੰਘ ਜੀ ਕੰਦੋਵਾਲੀ ਸਾਹਿਬ ਨੂੰ, ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਯੂ ਐਸ ਏ ਦੀ ਸਾਰੀ ਟੀਮ ਨੂੰ, ਬਾਪੂ ਕੁਲਵੰਤ ਸੋ ਨੂੰ ਤੇ ਯੂਕੇ ਵਿੱਚ ਵਸਦੇ ਸਾਡੇ ਵੀਰ ਨੂੰ ਢੇਰ ਸਾਰੀਆਂ ਮੁਬਾਰਕਾਂ, ਜਿਨ੍ਹਾਂ ਵੀਰਾਂ ਨੇ ਅੱਜ ਇਸ ਟਰੈਕਟਰ, ਇਹ ਨੌਜਵਾਨ ਦੀ ਮਿਹਨਤ ਹੈ। ਬਹੁਤ ਵਾਰ ਕਬੱਡੀ ਦੀ ਗਰਾਊਂਡਾਂ ਦੇ ਵਿੱਚ ਇਹ ਨੌਜਵਾਨ ਜ਼ਖਮੀ ਵੀ ਹੋਇਆ, ਸੱਟਾਂ ਵੀ ਲੱਗੀਆਂ, ਕਈ ਆਪਰੇਟ ਕਰਵਾਏ। ਪਿੰਦਿਆ ਛੇ ਆਪਰੇਟ ਕੋਈ ਛੋਟੀ ਗੱਲ ਨਹੀਂ, ਛੇ ਆਪਰੇਟ ਕਰਵਾ ਕੇ ਫਿਰ ਵੀ ਗਰਾਊਂਡ ਦੇ ਨਾਲ ਪਿਆਰ ਰੱਖਿਆ, ਫਿਰ ਵੀ ਅੱਜ ਵੀ ਨੌਜਵਾਨ ਫਿੱਟ ਹੈ। ਮਿਹਰ ਕਰੇ ਪ੍ਰਮਾਤਮਾ ਪਿੰਦਾ, ਇਸੇ ਤਰ੍ਹਾਂ ਵੀਰ ਤੁਹਾਡਾ ਖੇਡ ਗਰਾਊਂਡਾਂ ਦੇ ਵਿੱਚ ਸਨਮਾਨਿਆ ਜਾਵੇ, ਖੇਡ ਗਰਾਊਂਡਾਂ ਦੇ ਵਿੱਚ ਨੌਜਵਾਨ ਦੀਆਂ ਕਬੱਡੀਆਂ ਵੇਖੇ। ਇੱਕ ਵਾਰੀ ਤਾੜੀਆਂ ਮਾਰ ਦਿਓ ਜਿੱਧਰ ਜਿੱਧਰ ਦੀ ਇਹ ਟਰੈਕਟਰ ਜਾਵੇ।
ਜਿੱਥੋਂ ਜਿੱਥੋਂ
ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਇਹ ਮਾਨ ਸਨਮਾਨ, ਇਹ ਤੁਸੀਂ ਇਹ ਸਨਮਾਨ ਸਾਰੀ ਸੰਗਤ ਦੇ ਰਹੇ ਹੋ, ਸਾਰੀ ਸੰਗਤ ਵੱਡੀ ਹੈ, ਸਾਰੀ ਸੰਗਤ ਨੂੰ ਬੇਨਤੀ ਹੈ। ਇਹ ਖਿਡਾਰੀ ਨੌਜਵਾਨ ਗੁਰਸੇਵਕ ਕੰਦੋਵਾਲੀਏ ਦਾ ਸਨਮਾਨ, ਬਾਪੂ ਕੁਲਵੰਤ ਸਿੰਘ ਨੂੰ ਮੁਬਾਰਕਾਂ। ਅੱਜ ਕੋਚ ਵਿਕਰਮਜੀਤ ਸਿੰਘ ਜੀ ਕੰਦੋਵਾਲੀ ਸਾਹਿਬ ਨੂੰ ਮੁਬਾਰਕਾਂ। ਇਹ ਵੱਡੇ ਪੱਧਰ ਦੇ ਉੱਪਰ ਵੱਡਾ ਸਨਮਾਨ ਜਿਹੜਾ ਇਹ ਸਾਡੇ ਇਸ ਵੀਰ ਦਾ ਹੋਇਆ। ਮੈਂ ਧੰਨਵਾਦ ਕਰਦਾ ਇਹਨਾਂ ਸਾਰੇ ਵੀਰਾਂ ਦਾ, ਜਿਨ੍ਹਾਂ ਵੀਰਾਂ ਨੇ ਇਸ ਨੌਜਵਾਨ ਦੀ ਮਿਹਨਤ ਦਾ ਜਿਹੜਾ ਉਹ ਮੁੱਲ ਪਾਇਆ ਤੇ ਅੱਜ ਵੱਡੇ ਪੱਧਰ ਦੇ ਉੱਪਰ ਜਿਹੜਾ ਇਹ ਵੱਡਾ ਸਨਮਾਨ ਇਸ ਵੀਰ ਦਾ ਸਨਮਾਨ ਹੋਇਆ। ਸਾਡਾ ਵੀਰ ਚੰਨ ਗਿੱਲ, ਉਹ ਵੀ ਸਾਡਾ ਭਰਾ ਜਿਹੜਾ ਉਹ ਯੂ ਐਸ ਵਾਲਾ ਵੀਰ, ਯੂਕੇ ਵਾਲਾ ਭਰਾ, ਵੱਡਾ ਸਤਿਕਾਰ ਹੈ, ਉਹਦੇ ਵੀਰ ਦਾ ਸਨਮਾਨ ਹੈ। ਐ ਸਰਦਾਰ ਗੁਰਪਿੰਦਰ ਸਿੰਘ ਜੀ ਨੂੰ ਮੁਬਾਰਕਬਾਦ ਹੈ, ਵੀਰਾ ਕੋਟਲੀ ਸ਼ੇਰੇ ਨੂੰ ਮੁਬਾਰਕਬਾਦ ਉਹਦੇ।